ਕੱਲ੍ਹ ਨੂੰ ਹੈ ਪੋਤਰੀ ਦੇ ਆਨੰਦ ਕਾਰਜ ਤੇ ਦਾਦੀ ਸਾਰੀ ਜ਼ਿੰਦਗੀ ਦੀ ਕਮਾਈ ਗਹਿਣੇ ਰੱਖ ਪੋਤਰੀ ਦੇ ਵਿਆਹ ਦੇ ਲਈ ਰਾਸ਼ਨ ਲੈਣ ਜਾ ਰਹੀ ਸੀ ਬਾਜ਼ਾਰ। ਅਜਿਹੇ ਦੇ ਵਿੱਚ ਮਸੀਹਾ ਬਣ ਆਉਂਦੀ ਹੈ ਇੱਕ ਸੰਸਥਾ, ਮਨੁੱਖਤਾ ਦੀ ਸੇਵਾ ਸਰਬੱਤ ਦਾ ਭਲਾ, ਅਤੇ ਉਹਨਾਂ ਦੇ ਨਾਲ ਸਹਿਯੋਗ ਦੇਣ ਵਾਲੇ ਉਹ ਸਾਰੇ ਵੀਰ ਜਿਨ੍ਹਾਂ ਨੇ ਅਗਲੇ 2 ਘੰਟਿਆਂ ਦੇ ਵਿੱਚ ਪਰਿਵਾਰ ਦੇ ਕੋਲ ਉਹ ਸਾਰਾ ਰਾਸ਼ਨ ਪਹੁੰਚਦਾ ਕਰ ਦਿੱਤਾ ਜੋ ਕੱਲ੍ਹ ਪੋਤਰੀ ਦੇ ਵਿਆਹ ਦੇ ਲਈ ਜ਼ਰੂਰੀ ਸੀ, ਜਿਸ ਦੇ ਵਿੱਚ ਮਠਿਆਈ, ਦੁੱਧ, ਦਹੀਂ, ਪਨੀਰ ਅਤੇ ਕਰਿਆਨੇ ਦਾ ਹੋਰ ਸਮਾਨ। ਜਿਵੇਂ ਕਿ ਦਾਦੀ ਨੇ ਦੱਸਿਆ ਕਿ ਉਹਨਾਂ ਦੇ ਘਰ ਦੇ ਵਿੱਚ ਕੋਈ ਵੀ ਕਮਾਉਣ ਵਾਲਾ ਨਹੀਂ ਹੈ ਤੇ ਕੱਲ੍ਹ ਨੂੰ ਪੋਤਰੀ ਦਾ ਵਿਆਹ ਹੈ, ਜਿਸ ਦੇ ਵਿੱਚੋਂ ਉਹ ਆਪਣੀ ਸਾਰੀ ਜ਼ਿੰਦਗੀ ਦੀ ਕਮਾਈ ਗਹਿਣੇ ਰੱਖ ਪੋਤਰੀ ਦੇ ਵਿਆਹ ਦੇ ਲਈ ਸੌਦਾ ਲੈਣ ਦੇ ਲਈ ਬਾਜ਼ਾਰ ਜਾ ਰਹੀ ਸੀ। ਅਜਿਹੇ ਦੇ ਵਿੱਚ ਪਿੰਡ ਦਾ ਹੀ ਇੱਕ ਵਸਨੀਕ ਜੋ ਉਸ ਨੂੰ ਪਤਾ ਲੱਗਦਾ ਹੈ ਤਾਂ ਉਹ ਮਨੁੱਖਤਾ ਦੀ ਸੇਵਾ ਸਰਬੱਤ ਦਾ ਭਲਾ ਸੰਸਥਾ ਦੇ ਨਾਲ ਗੱਲਬਾਤ ਕਰਦਾ ਹੈ ਤੇ ਸੰਸਥਾ ਨੇ ਵੀ ਅਗਲੇ 2 ਘੰਟਿਆਂ ਦੇ ਵਿੱਚ ਸਾਰਾ ਰਾਸ਼ਨ ਪਹੁੰਚਦਾ ਕਰ ਦਿੱਤਾ। ਸਦਕੇ ਜਾਈਏ ਐਸੀ ਸੰਸਥਾ ਦੇ ਜਿਨ੍ਹਾਂ ਨੇ ਇੱਕ ਲੋੜਵੰਦ ਪਰਿਵਾਰ ਦੀ ਮੌਕੇ ਤੇ ਬਾਂਹ ਫੜੀ, ਤੇ ਤੁਸੀਂ ਵੀ ਇਸ ਸੰਸਥਾ ਦਾ ਵੱਧ ਚੜ੍ਹ ਕੇ ਸਾਥ ਜ਼ਰੂਰ ਦਿਓ।
ਕਹਿਣਾ ਚਾਹੁੰਦੀ ਹਾਂ ਵੀ ਬੜਾ ਬਹੁਤ ਧੰਨਵਾਦ ਕੀਤਾ ਤੁਸੀਂ, ਬਹੁਤ ਸੇਵਾ ਕੀਤੀ ਜੀ ਤੁਸੀਂ ਤੇ ਬੜੀ ਵੱਡੀ ਅਹੁਦਾ ਕੀਤੀ ਜੀ।
ਕਦੋਂ ਹੈ ਆਨੰਦ ਕਾਰਜ, ਕਦੋਂ ਹੈ ਜੀ?
ਸਵੇਰੇ।
ਕੱਲ੍ਹ ਨੂੰ ਹੈ ਜੀ?
ਹਾਂਜੀ, ਸ਼ਨੀਵਾਰ।
ਅੱਛਾ ਜੀ।
ਹਾਂ।
ਸੁਣਿਆ ਕੋਈ ਸੋਨਾ ਰੱਖਣ ਵੀ ਚੱਲੇ ਸੀ ਰਾਸ਼ਨ ਲੈਣ ਵਾਸਤੇ?
ਹਾਂਜੀ, ਮੁੜ ਨਹੀਂ ਗੁੰਜਾਇਸ਼ ਹੈ ਪੁੱਤਰ।
ਅੱਛਾ ਜੀ।
ਆਹ ਸਾਰੇ ਭੈਣਾਂ ਭਰਾਵਾਂ ਆਂਢ ਗੁਆਂਢ ਹੱਥ ਦਿੱਤਾ, ਕੰਧ ਕੀਤੀ। ਕੋਈ ਤਮਾਨ ਨਹੀਂ, 20 ਸਾਲ ਹੋ ਗਏ ਐਵੇਂ ਹੀ ਬੈਠੇ ਆ ਤੇ ਕੋਈ ਘਰ ਦਾ ਹਾਲਤ ਕੋਈ ਨਹੀਂ ਹੈਗੀ। ਆ ਵੇਖਾ ਇਹਦੇ ਅੱਗੋਂ ਚਾਣੀਆਂ ਲੱਗੀ, ਪੱਲੇ ਲੱਗੇ ਖੜੇ।
ਸਾਰੇ ਪਿੰਡ ਵਾਲੇ ਹੀ ਸਾਥ ਦੇ ਰਹੇ ਆ?
ਹਾਂਜੀ।
ਅੱਜ ਸੰਸਥਾ ਵੀ ਪਹੁੰਚੀ ਹੈ ਰਾਸ਼ਨ ਦੇਣ ਦੇ ਲਈ।
ਹਾਂ, ਤੁਸੀਂ ਤੁਸੀਂ ਵੀ ਬਹੁਤ ਧੰਨਵਾਦ ਤੁਹਾਡਾ, ਜਿੰਨਾ ਆਦੀ ਲੜਕੀ ਤੇ ਹੱਥ ਰੱਖਾ ਹੈ, ਮੈਂ ਬੜੀ ਖੁਸ਼ ਹਾਂ ਤੁਹਾਡੇ ਤੇ, ਤੇ ਬਹੁਤ ਧੰਨਵਾਦ ਹੈ ਤੁਹਾਡਾ।
ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਫਲੀਆਂ ਵਾਲੇ ਮਨੁੱਖਤਾ ਦੀ ਸੇਵਾ ਸਰਬੱਤ ਦਾ ਭਲਾ ਸੰਸਥਾ ਔਰ ਸਰਕਾਰੀ ਜਥੇਬੰਦੀ ਦੇ ਸਾਰੇ ਨੁਮਾਇੰਦੇ ਪਹੁੰਚੇ ਆ, ਜਿੱਥੇ ਇੱਕ ਲੋੜਵੰਦ ਲੜਕੀ ਦਾ ਵਿਆਹ ਸੀ। 2 ਦਿਨ ਪਹਿਲਾਂ ਆਪਾਂ ਪੋਸਟ ਪਾਈ ਸੀਗੀ ਤੇ ਬੜੇ ਵਧੀਆ ਪਰਿਵਾਰ ਦੇ ਸਾਥ ਮਿਲਿਆ, ਜਿਹਦੇ ਵਿੱਚ ਸਾਡੇ ਕੋਲੇ ਡਾਕਟਰ ਰਾਜ ਮਰੋਕ ਜੀ ਵੱਲੋਂ ਸਾਰੀ ਰਾਸ਼ਨ ਦੀ ਸੇਵਾ ਲਈ ਗਈ ਹੈ। ਉਹਨਾਂ ਨੇ ਰਾਸ਼ਨ ਦਵਾਇਆ। ਸਾਡੇ ਸੁਖਪ੍ਰੀਤ ਸਿੰਘ ਖੁਰਾਣਾ ਪਰਿਵਾਰ ਵੱਲੋਂ ਹੋਰ ਮਠਿਆਈਆਂ ਦੀ ਸੇਵਾ, ਦੁੱਧ ਦੀ ਸੇਵਾ ਸਾਡੇ ਵੀਰ ਸ਼ਿਵਰਾਜ ਬੱਬਰ ਫਿਰੋਜ਼ਪੁਰ ਤੋਂ, ਸਾਡੇ ਇੱਕ ਗੁਪਤ ਸੇਵਾ ਸਾਡੇ ਵੀਰ ਹਜੂਰ ਭਾਜੀ ਨੇ ਜੋ ਸਾਡੇ ਉਹਨਾਂ ਦੇ ਵੱਲੋਂ ਆਏ ਗੇੜੇ ਸੇਵਾ ਕਰਵਾਈ ਜਾਂਦੀ ਹੈ। ਅਸੀਂ ਤਹਿ ਦਿਲ ਤੋਂ ਧੰਨਵਾਦ ਆ। ਹੋਰ ਵੀ ਵੀਰਾਂ ਦੀ ਸੇਵਾ ਆਈ ਹੈ, ਮਿੰਟੂ ਵੀਰ ਜੀ ਦੀ, ਲਵ ਕੁਸ਼ ਡੈਰੀ ਦੀ ਸੇਵਾ ਆਈ ਹੈ ਵੀਰ ਦੀ। ਹੋਰ ਵੀ ਦਾਨੀ ਸੱਜਣਾ ਦੀ ਜਿਹੜੀ ਸੇਵਾ ਆਈ ਹੈ, ਉਹਨਾਂ ਦੀ ਜੋ ਮਠਿਆਈ, ਦੁੱਧ, ਇੱਕ ਡਿੰਪਲ ਵੀਰ ਜੀ ਸਾਡੇ ਜਿਨ੍ਹਾਂ ਵੱਲੋਂ ਇਹ ਸੇਵਾ ਕੀਤੀ ਗਈ ਹੈ, ਅਸੀਂ ਉਹਦਾ ਵੀਰ ਦਾ ਵੀ ਧੰਨਵਾਦ ਕਰਦੇ ਹਾਂ, ਡਿੰਪਲ ਵੀਰ ਜੀ ਦਾ ਵੀ, ਜਿਨ੍ਹਾਂ ਨੇ ਮਠਿਆਈ ਦੀ ਸੇਵਾ ਦੇ ਵਿੱਚ ਹਿੱਸਾ ਲਿਆ। ਅਸੀਂ ਇਸੇ ਤਰ੍ਹਾਂ ਸਾਰੇ ਵੀਰਾਂ ਨੂੰ ਇੱਕ ਅਰਜ਼ ਲਾ ਦਈਦੀ ਆ, ਉਹ ਵੀਰ ਵੰਡ ਕੇ ਸੇਵਾ ਲੈ ਲੈਂਦੇ ਨੇ। ਪ੍ਰਗਟ ਖਹਿਰੇ ਨੇ ਸੇਵਾ ਲਈ ਹੈ, ਉਹ ਵੀਰ ਦਾ ਧੰਨਵਾਦ। ਹੋਰ ਵੀ ਵੀਰਾਂ ਦਾ, ਸਾਰਿਆਂ ਦਾ ਧੰਨਵਾਦ ਜਿਹੜੇ ਵੀਰ ਇਸੇ ਤਰ੍ਹਾਂ ਸੇਵਾ ਲੈਂਦੇ ਨੇ। ਅੱਜ ਇਸ ਪਰਿਵਾਰ ਵਾਸਤੇ ਇਹਨਾਂ ਵੀਰਾਂ ਵੱਲੋਂ ਸੇਵਾ ਲਈ ਗਈ ਹੈ। ਮੈਂ ਉਹਨਾਂ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਵੀਰ ਸਾਰੇ ਇਸੇ ਤਰ੍ਹਾਂ ਸੇਵਾ ਕਰਦੇ ਰਹੋ ਔਰ ਲੋੜਵੰਦ ਪਰਿਵਾਰਾਂ ਦੀ ਮਦਦ ਹੁੰਦੀ ਰਹੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਤੇ ਜਿਵੇਂ ਕਿ ਸਾਰੇ ਦਾਨੀ ਸੱਜਣਾ ਦਾ ਬਹੁਤ ਬਹੁਤ ਧੰਨਵਾਦ, ਔਰ ਬਾਕੀ ਵੀ ਮੈਂ ਸੱਜਣਾ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਇਸੇ ਤਰ੍ਹਾਂ ਦੋਵਾਂ ਸੰਸਥਾਵਾਂ ਦਾ ਤੁਸੀਂ ਹੌਸਲਾ ਅਫਜ਼ਾਈ ਕਰਦੇ ਰਹੋ ਔਰ ਤੁਹਾਡੇ ਜੋ ਤਿਲ ਫੁੱਲ ਨਾਲ ਇਹ ਖੁਸ਼ੀ ਦੇ ਕਾਰਜ ਜਿਹੜੇ ਆ ਨੇਪਰੇ ਚੜ੍ਹਦੇ ਰਹਿਣ। ਧੰਨਵਾਦ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਦੀ ਅਪਾਰ ਬਖਸ਼ਿਸ਼, ਅਪਾਰ ਰਹਿਮਤ ਸਦਕਾ ਅੱਜ ਇਸ ਧੀ ਦੇ ਕਾਰਜ ਲਈ ਮਨੁੱਖਤਾ ਦੀ ਸੇਵਾ ਸਰਬੱਤ ਦਾ ਭਲਾ ਸੰਸਥਾ, ਸਰਕਾਰ ਏ ਖਾਲਸਾ ਜਥੇਬੰਦੀ ਤੇ ਸਾਰੇ ਵੀਰਾਂ ਨੇ ਰਲ ਮਿਲ ਕੇ ਗੁਰੂ ਗੋਬਿੰਦ ਸਿੰਘ ਦੀ ਬੇਟੀ ਦਾ ਵਿਆਹ ਵਾਸਤੇ ਇਹ ਰਾਸ਼ਨ ਗੁਰੂ ਸਾਹਿਬ ਨੇ ਭੇਜਿਆ ਹੈ। ਗੁਰੂ ਸਾਹਿਬ ਤੇ ਇਹ ਪਰਿਵਾਰ ਇਹ ਰਾਸ਼ਨ ਪ੍ਰਵਾਨ ਕਰਨ। ਮੈਂ ਉਹਨਾਂ ਪਰਿਵਾਰਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਆਪਣੇ ਪਰਿਵਾਰ ਦੀ ਬੇਟੀ ਲਈ ਇਹ ਸਾਰਾ ਰਾਸ਼ਨ ਇੱਥੇ ਭੇਜਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਮਨੁੱਖਤਾ ਦੀ ਸੇਵਾ ਸਰਬੱਤ ਦਾ ਭਲਾ ਸੇਵਾ ਸੁਸਾਇਟੀ, ਮੇਰੇ ਵੀਰ ਸਤਨਾਮ ਸਿੰਘ ਥਿੰਦ ਜੀ, ਗੁਰਮੀਤ ਵੀਰ ਜੀ, ਅੰਕੁਸ਼ ਜੀ, ਸੋ ਰਿੰਕੂ ਵੀਰ ਜੀ, ਸਰਕਾਰੇ ਖਾਲਸਾ ਜਥੇਬੰਦੀ। ਸੋ ਵੀਰ ਆਪਾਂ ਸਾਰੇ ਜਿਹੜੀ ਭੈਣ ਦਾ ਆਨੰਦ ਕਾਰਜ ਵਾਸਤੇ ਜਿਹੜੀ ਪੋਸਟ ਪਾਈ ਸੀ ਸਤਨਾਮ ਵੀਰ ਜੀ ਨੇ, ਸੋ ਬੜੇ ਦਾਨੀ ਵੀਰਾਂ ਨੇ ਨਾਲ ਰਲ ਕੇ ਜਿਹੜੇ ਇਹਨਾਂ ਦਾ ਉਪਰਾਲਾ ਸੀ ਤੇ ਸਾਰਿਆਂ ਨੇ ਸਾਥ ਦਿੱਤਾ ਹੈ। ਸੋ ਬਹੁਤ ਬਹੁਤ ਧੰਨਵਾਦ। ਸੋ ਧੀ ਦੇ ਜਿਹੜੇ ਆਨੰਦ ਕਾਰਜ ਵੀ ਸਾਰਿਆਂ ਨੇ ਅਲੱਗ-ਅਲੱਗ ਜਿਵੇਂ ਜਿਵੇਂ ਕਿਸੇ ਨੂੰ ਸੇਵਾ ਠੀਕ ਲੱਗੀ ਪਾਈ। ਸੋ ਮੇਰੀ ਬੇਨਤੀ ਆਪ ਜੀ ਸਾਰੇ ਜਲਾਲਾਬਾਦ ਇਲਾਕੇ ਨੂੰ ਸਮੂਹ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਬੜਾ ਇੱਕ ਅੱਛਾ ਇਨਸਾਨ ਹੈ ਸਤਨਾਮ ਸਿੰਘ ਥਿੰਦ। ਜਿੱਥੇ ਵੀ ਲੋੜ ਪੈਂਦੀ ਹੈ, ਜਿੱਥੇ ਆਵਾਜ਼ ਮਾਰਦੇ ਆ, ਸੰਸਥਾ ਦੇ ਕਾਰਜ ਭੱਜੇ ਆਉਂਦਾ ਹੈ। ਸੋ ਜ਼ਰੂਰ ਭਰਾ ਦਾ ਸਾਥ ਦਿਓ, ਸੰਸਥਾ ਦਾ ਸਾਥ ਦਿਓ, ਤਾਂ ਕਿ ਇਸੇ ਤਰ੍ਹਾਂ ਹੋਰ ਵੀ ਚੜ੍ਹਦੀ ਕਲਾ ਦੇ ਵਿੱਚ ਇਹ ਕਾਰਜ ਕਰਦੇ ਰਹਿਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅਸੀਂ ਸਾਰੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਵੀ ਇਸ ਸੇਵਾ ਕਾਰਜ ਵਿੱਚ ਮਦਦ ਕੀਤੀ ਹੈ ਸਾਡੀ, ਚਾਹੇ ਉਹ ਮਾਇਆ ਦੇ ਪੱਖੋਂ ਹੋਵੇ, ਚਾਹੇ ਉਹ ਟਾਈਮ ਦੇ ਪੱਖੋਂ ਹੋਵੇ ਤੇ ਚਾਹੇ ਉਹ ਵਹੀਕਲ ਦੀ ਸੇਵਾ ਹੋਵੇ। ਹਰ ਇੱਕ ਪ੍ਰਕਾਰ ਦੀ ਸੇਵਾ ਦਾ ਫਲ ਉਹਨਾਂ ਨੂੰ ਮਿਲਦਾ ਰਹੇਗਾ। ਪਰਮਾਤਮਾ ਦੀ ਇਹ ਕਿਰਪਾ ਰਹੀ ਹੈ ਕਿ ਸਾਡੇ ਜਿਹੜੇ ਮੈਂਬਰ ਹੈ ਉਹਨਾਂ ਨੂੰ ਸੇਵਾ ਕਰਨ ਦਾ ਮੌਕਾ ਮਿਲਦਾ ਰਹਿੰਦਾ ਹੈ। ਔਰ ਸਾਡੇ ਨਾਲ ਜੋ ਪਿੰਡ ਦੇ ਸਰਪੰਚ ਨੇ, ਸਾਬਕਾ ਸਰਪੰਚ ਨੇ ਵੀ ਰਹੇ ਨੇ, ਉਹਨਾਂ ਦੇ ਵੱਲੋਂ ਹੀ ਸਾਨੂੰ ਇਹ ਮੈਸੇਜ ਮਿਲਿਆ ਸੀ ਕਿ ਇੱਕ ਲੋੜਵੰਦ ਪਰਿਵਾਰ ਹੈ ਇਸ ਪਿੰਡ ਦੇ ਵਿੱਚ ਜਿਨ੍ਹਾਂ ਦੀ ਮੈਰਿਜ ਰੱਖੀ ਗਈ ਹੈ।
ਔਰ ਮਲਕੀਤ ਜੀ ਵੱਲੋਂ ਵੀ ਹਮੇਸ਼ਾ ਸਾਡੇ ਨਾਲ ਸੇਵਾ ਕੀਤੀ ਜਾਂਦੀ ਹੈ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਔਰ Thinking of Punjab ਜੋ ਚੈਨਲ ਹੈ, ਉਹ ਹਮੇਸ਼ਾ ਸਾਡੀ ਕਵਰੇਜ ਕਰਦਾ ਰਹਿੰਦਾ ਹੈ। ਔਰ ਇਹਨਾਂ ਦੇ ਚੈਨਲ ਦੇ ਥਰੂ ਹੀ ਹੈ ਕਿ ਸਾਡਾ ਜਿਹੜਾ ਸੇਵਾ ਕਾਰਜ ਹੈ, ਉਹ ਦੂਰ ਦੂਰ ਤੱਕ ਪਹੁੰਚਦਾ ਹੈ। ਔਰ ਸਾਡੇ ਜਿਹੜੇ ਮੈਂਬਰ ਆ, ਉਹ ਐਕਟਿਵ ਹੁੰਦੇ ਆ ਸਾਡੇ ਸੇਵਾ ਕਾਰਜਾਂ ਨੂੰ ਦੇਖ ਕੇ ਕਿ ਹਾਂਜੀ, ਸਾਡੀ ਸੰਸਥਾ ਜੋ ਹੈ ਜਲਾਲਾਬਾਦ ਦੇ ਵਿੱਚ ਕਾਰਜ ਕਰ ਰਹੀ ਹੈ। ਤਾਂ ਸਮੂਹ ਸੰਸਥਾ ਦੇ ਮੈਂਬਰ ਜੋ ਹਮੇਸ਼ਾ ਸਾਡੇ ਲਈ ਰੈਡੀ ਰਹਿੰਦੇ ਆ। ਤਾਂ ਜਿੱਦਾਂ ਕਿ ਸਿਡਾਨਾ ਸਾਹਿਬ ਨੇ ਵੀ ਬੇਨਤੀ ਕੀਤੀ ਹੈ, ਇਸ ਤੋਂ ਇਲਾਵਾ ਵੀ ਸ਼ਹਿਰ ਵਾਸੀ ਜਾਂ ਪਿੰਡ ਵਾਸੀ ਜੋ ਸਾਡੀ ਸੰਸਥਾ ਨਾਲ ਜੁੜਨਾ ਚਾਹੁੰਦੇ ਆ, ਉਹ ਸਾਡੇ ਨਾਲ ਸੰਪਰਕ ਕਰਨ, ਸਾਡਾ ਫੇਸਬੁੱਕ ਪੇਜ ਨੂੰ ਫੋਲੋ ਕਰ ਸਕਦੇ ਆ, ਉੱਥੋਂ ਸਾਡੇ ਨਾਲ ਜੁੜ ਸਕਦੇ ਆ। ਔਰ ਉਹਨਾਂ ਦੇ ਸਹਿਯੋਗ ਦੇ ਨਾਲ ਜੇ ਸਾਡੇ ਮੈਂਬਰ ਹੋਰ ਵਧਣਗੇ ਤਾਂ ਇਹ ਕਾਰਜ ਜਿਹੜੇ ਆ ਹੋਰ ਆਪਾਂ ਵੱਧ ਚੜ੍ਹ ਕੇ ਕਰ ਸਕਾਂਗੇ। ਔਰ ਅੱਜ ਸਾਡੇ ਸੇਵਾ ਲਈ ਸਪੈਸ਼ਲ ਕਾਲੜਾ ਪਰਿਵਾਰ ਤੋਂ ਵੱਡੀਆਂ ਪੱਗਾਂ ਵਾਲੇ ਜੋ ਸਾਥੀ ਹੈ ਸਾਡੇ ਰਾਜੂ ਕਾਲੜਾ ਜੀ, ਤੇ ਉਹ ਵੀ ਸਾਡੇ ਨਾਲ ਪਹੁੰਚੇ ਆ। ਔਰ ਹਮੇਸ਼ਾ ਹੀ ਇਹਨਾਂ ਭਰਾਵਾਂ ਦਾ ਸਾਡੇ ਨਾਲ ਸਹਿਯੋਗ ਰਹਿੰਦਾ, ਚਾਹੇ ਉਹ ਲੰਗਰ ਦੀ ਸੇਵਾ ਹੋਵੇ, ਚਾਹੇ ਛਬੀਲ ਦੀ ਸੇਵਾ ਹੋ, ਕਿਸੇ ਵੀ ਪ੍ਰਕਾਰ ਦੀ ਸੇਵਾ ਹੋ, ਇਹ ਦੋਨੋਂ ਭਰਾ ਸਾਡੇ ਨਾਲ ਹਮੇਸ਼ਾ ਹਾਜ਼ਰ ਰਹਿੰਦੇ ਆ, ਕਿਉਂਕਿ ਇਹ ਸਾਡੇ ਪੁਰਾਣੇ ਮੈਂਬਰ ਆ। ਔਰ ਇਸ ਤੋਂ ਇਲਾਵਾ ਜੋ ਸਾਡੇ ਸਰਕਾਰੀ ਜਥੇਬੰਦੀ ਤੋਂ ਆਏ ਆ, ਦਰਬਾਰੇ ਤੋਂ, ਸਰਕਾਰੀ ਖਾਲਸਾ ਦਰਬਾਰ ਸਾਹਿਬ ਤੋਂ ਵੀ ਆਏ ਹੋਏ ਆ, ਉਹ ਵੀ ਸਾਡੇ ਨਾਲ ਹਮੇਸ਼ਾ ਸੰਸਥਾ ਦੇ ਨਾਲ ਖੜਦੇ ਆ, ਚਾਹੇ ਕਿਸੇ ਵੀ ਪ੍ਰਕਾਰ ਦਾ ਕਾਰਜ ਹੋ। ਇਹ ਅੱਜ ਖੁਸ਼ੀ ਦਾ ਮੌਕਾ ਹੈ ਕਿ ਵਿਆਹ ਸ਼ਾਦੀ ਦੇ ਪ੍ਰੋਗਰਾਮ ਦੇ ਵਿੱਚ ਉਹ ਸਾਡੇ ਨਾਲ ਸਹਿਯੋਗ ਕਰ ਰਹੇ ਆ ਔਰ ਉਹਨਾਂ ਦੇ ਮੈਂਬਰਾਂ ਵੱਲੋਂ ਵੀ ਕਾਫੀ ਜ਼ਿਆਦਾ ਯੋਗਦਾਨ ਕੀਤਾ ਗਿਆ। ਤਾਂ ਅਸੀਂ ਵਾਹਿਗੁਰੂ ਨੂੰ ਅਰਦਾਸ ਕਰਾਂਗੇ ਕਿ ਇਹ ਕਾਰਜ ਚੜ੍ਹਦੀ ਕਲਾ ਦੇ ਵਿੱਚ ਸੰਪੂਰਨ ਹੋਵੇ ਔਰ ਇਹ ਪਰਿਵਾਰ ਖੁਸ਼ੀਆਂ ਦੇ ਵਿਹੜੇ ਇੱਦਾਂ ਹੀ ਸਜਦੇ ਰਹਿਣ ਇਹਨਾਂ ਵਾਸਤੇ ਵੀ, ਔਰ ਇਹਨਾਂ ਦੇ ਜੋ ਅਸੀਂ ਮਦਦ ਕਰ ਸਕੇ ਹਾਂ, ਉਹ ਸਭ ਵਾਹਿਗੁਰੂ ਦੀ ਕਿਰਪਾ ਨਾਲ ਸੰਭਵ ਹੋ ਸਕਿਆ। ਅਸੀਂ ਧੰਨਵਾਦ ਕਰਦੇ ਹਾਂ ਵਾਹਿਗੁਰੂ ਦਾ ਜੀ। Thank you.